ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੀ ਫੇਸਬੁੱਕ ਦੀ ਪ੍ਰੋਫਾਈਲ ਨੂੰ ਕਿਵੇਂ ਡਿਲੀਟ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਕਈ-ਕਈ ਪ੍ਰੋਫਾਈਲਾਂ ਬਣਾਈਆਂ ਹੋਈਆਂ ਨੇ ਤੇ ਜਦੋਂ ਉਹ ਆਪਣੀਆਂ ਪੁਰਾਣੀਆਂ ਬੰਦ ਪਈਆਂ ਜਾਂ ਕੋਈ ਇਸ਼ੂ ਲੱਗੀਆਂ ਪ੍ਰੋਫਾਈਲਾਂ ਡਿਲੀਟ ਕਰਨ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਉੱਥੇ ਕੋਈ ਡਿਲੀਟ ਦਾ ਆਪਸ਼ਨ ਹੀ ਨਹੀਂ ਮਿਲਦਾ, ਜਿਸ ਕਰਕੇ ਉਹਨਾਂ ਤੋਂ ਪ੍ਰੋਫਾਈਲਾਂ ਡਿਲੀਟ ਹੀ ਨਹੀਂ ਹੁੰਦੀਆਂ। ਪਰ ਪ੍ਰੋਫਾਈਲ ਨੂੰ ਡਿਲੀਟ ਕਰਨ ਤੋਂ ਪਹਿਲਾਂ ਤੁਸੀਂ ਇੱਕ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਆ, ਜੇ ਤੁਹਾਡੀ ਕਿਸੇ ਵੀ ਪ੍ਰੋਫਾਈਲ ਤੇ ਤੁਸੀਂ ਇੱਕ ਨਵਾਂ ਪੇਜ ਬਣਾ ਕੇ ਕੰਮ ਸ਼ੁਰੂ ਕੀਤਾ ਹੋਇਆ, ਤਾਂ ਤੁਸੀਂ ਉਹ ਪ੍ਰੋਫਾਈਲ ਕਦੇ ਵੀ ਡਿਲੀਟ ਨਹੀਂ ਕਰਨੀ, ਕਿਉਂਕਿ ਜਿਹੜੀ ਵੀ ਪ੍ਰੋਫਾਈਲ ਤੇ ਤੁਹਾਡਾ ਕੋਈ ਪੇਜ ਬਣਿਆ ਹੋਇਆ, ਜੇ ਤੁਸੀਂ ਉਸ ਪ੍ਰੋਫਾਈਲ ਨੂੰ ਡਿਲੀਟ ਕਰਤਾ ਤਾਂ ਤੁਹਾਡਾ ਪੇਜ ਵੀ ਨਾਲ ਦੀ ਨਾਲ ਹੀ ਡਿਲੀਟ ਹੋ ਜਾਣਾ ਹੈ। ਸੋ ਜਦੋਂ ਵੀ ਤੁਸੀਂ ਪ੍ਰੋਫਾਈਲ ਡਿਲੀਟ ਕਰਨੀ ਆ, ਤਾਂ ਪਹਿਲਾਂ ਇਹ ਦੇਖਣਾ ਵੀ ਉਹ ਕੱਲੀ ਪ੍ਰੋਫਾਈਲ ਆ ਜਾਂ ਜਿਹੜੇ ਉਸ ਤੇ ਪੇਜ ਬਣੇ ਹੋਏ ਨੇ ਤੁਸੀਂ ਉਸ ਤੇ ਕੰਮ ਨਹੀਂ ਕਰਦੇ, ਤਾਂ ਤੁਸੀਂ ਪ੍ਰੋਫਾਈਲ ਨੂੰ ਡਿਲੀਟ ਕਰ ਦੇਣਾ ਹੈ। ਜੇ ਤੁਸੀਂ ਪ੍ਰੋਫਾਈਲ ਤੇ ਪੇਜ ਬਣਾ ਕੇ ਕੰਮ ਕਰਦੇ ਹੋ, ਤੁਹਾਨੂੰ ਅਰਨਿੰਗ ਹੋ ਰਹੀ ਆ ਜਾਂ ਤੁਸੀਂ ਪੇਜ ਨੂੰ ਮੋਨੋਟਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਉਹ ਪ੍ਰੋਫਾਈਲ ਆਪਣੀ ਡਿਲੀਟ ਨਹੀਂ ਕਰਨੀ। ਤੁਸੀਂ ਵੀ ਜੇ ਪ੍ਰੋਫਾਈਲ ਡਿਲੀਟ ਕਰਨੀ ਆ, ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣੀ ਪ੍ਰੋਫਾਈਲ ਨੂੰ ਓਪਨ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ ਸੱਜੇ ਪਾਸੇ ਜਾਂ ਤੁਹਾਨੂੰ ਤਿੰਨ ਡੰਡੇ ਬਣੇ ਹੋਏ ਦਿਖਾਈ ਦੇਣਗੇ ਜਾਂ ਤੁਹਾਨੂੰ ਤੁਹਾਡੇ ਪ੍ਰੋਫਾਈਲ ਦਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ। ਇੱਥੇ ਤੁਹਾਨੂੰ ਸੈਟਿੰਗ ਐਂਡ privacy the option ਮਿਲੂ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਫੇਰ ਦੁਬਾਰਾ ਤੁਹਾਨੂੰ ਇੱਕ ਸੈਟਿੰਗ ਦਾ ਆਪਸ਼ਨ ਦਿਖਾਈ ਦਊ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਤੁਹਾਨੂੰ ਕੋਈ ਵੀ ਆਪਸ਼ਨ ਇੱਥੇ ਡਿਲੀਟ ਦਾ ਨਹੀਂ ਮਿਲਦਾ। ਤੁਸੀਂ ਸਕਰੋਲ ਕਰਕੇ ਦੇਖ ਸਕਦੇ ਹੋ, ਨਾ ਤੁਹਾਨੂੰ ਕੋਈ ਉੱਪਰ ਤੇ ਨਾ ਹੇਠਾਂ ਨਾ ਵਿਚਾਲੇ, ਤੁਹਾਨੂੰ ਕਿਤੇ ਵੀ ਕੋਈ ਡਿਲੀਟ ਦਾ ਆਪਸ਼ਨ ਨਹੀਂ ਮਿਲਣਾ। ਸੋ ਤੁਸੀਂ ਕੀ ਕਰਨਾ, ਤੁਸੀਂ ਸਭ ਤੋਂ ਉੱਪਰ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਅਕਾਊਂਟ ਸੈਂਟਰ ਦਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਤੁਹਾਨੂੰ ਕੋਈ ਡਿਲੀਟ ਦਾ ਆਪਸ਼ਨ ਨਹੀਂ ਮਿਲਦਾ। ਇੱਥੇ ਤੁਹਾਨੂੰ ਇੱਕ ਆਪਸ਼ਨ ਮਿਲਦਾ ਹੈ ਪਰਸਨਲ ਡਿਟੇਲਸ ਦਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤਿੰਨ ਆਪਸ਼ਨ ਦਿਖਦੇ ਨੇ ਤੇ ਸਭ ਤੋਂ ਹੇਠਾਂ ਤੁਸੀਂ ਦੇਖ ਸਕਦੇ ਹੋ ਅਕਾਊਂਟ ਓਨਰਸ਼ਿਪ ਐਂਡ ਕੰਟਰੋਲ ਦਾ ਇੱਕ ਆਪਸ਼ਨ ਦਿਖਾਈ ਦਿੰਦਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅੱਗੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ। ਇੱਕ ਤਾਂ ਤੁਸੀਂ ਦੇਖ ਸਕਦੇ ਹੋ ਮੈਮੋਰਲਾਈਜੇਸ਼ਨ ਤੇ ਇੱਕ ਡੀਐਕਟੀਵੇਸ਼ਨ ਔਰ ਡਿਲੀਟੇਸ਼ਨ। ਤੁਸੀਂ ਹੇਠਾਂ ਵਾਲਾ ਜੋ ਆਪਸ਼ਨ ਹੈ ਡੀਐਕਟੀਵੇਸ਼ਨ ਔਰ ਡਿਲੀਟੇਸ਼ਨ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤੁਹਾਡੀ ਪ੍ਰੋਫਾਈਲ ਦਿਖਾਈ ਦੇ ਦੇਣੀ ਆ ਤੇ ਤੁਸੀਂ ਆਪਣੀ ਪ੍ਰੋਫਾਈਲ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਇੱਥੇ ਤੁਹਾਨੂੰ ਇਹੋ ਜਿਹੇ ਆਪਸ਼ਨ ਦਿਖਾਈ ਦੇਣਗੇ। ਨੰਬਰ ਇੱਕ ਤੇ ਤੁਸੀਂ ਦੇਖ ਸਕਦੇ ਹੋ ਡੀਐਕਟੀਵੇਟ ਅਕਾਊਂਟ। ਸੋ ਜੇਕਰ ਤੁਸੀਂ ਇਸ ਉੱਪਰ ਕਲਿੱਕ ਕਰਕੇ ਕੰਟੀਨਿਊ ਕਰੋਗੇ ਤਾਂ ਤੁਹਾਡਾ ਅਕਾਊਂਟ ਟੈਂਪਰੇਰੀ ਡੀਐਕਟੀਵੇਟ ਹੋ ਜਾਵੇਗਾ, ਜਿਸ ਨੂੰ ਤੁਸੀਂ ਬਾਅਦ ਦੇ ਵਿੱਚ ਰਿਕਵਰ ਵੀ ਕਰ ਸਕਦੇ ਹੋ। ਸੋ ਜੇਕਰ ਤੁਸੀਂ ਪਰਮਾਨੈਂਟਲੀ ਆਪਣੀ ਪ੍ਰੋਫਾਈਲ ਡਿਲੀਟ ਕਰਨੀ ਆ ਤਾਂ ਤੁਸੀਂ ਹੇਠਾਂ ਵਾਲਾ ਆਪਸ਼ਨ ਦੇਖ ਸਕਦੇ ਹੋ ਡਿਲੀਟ ਅਕਾਊਂਟ, ਇਸ ਦੇ ਸਾਹਮਣੇ ਟਿਕ ਕਰਕੇ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਤੁਹਾਨੂੰ ਇਹੋ ਜਿਹੇ ਆਪਸ਼ਨ ਦਿਖਾਈ ਦੇਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਿਲੈਕਟ ਕਰ ਸਕਦੇ ਹੋ, ਪਰ ਤੁਸੀਂ ਉੱਪਰਲਾ I spend too much time on Facebook ਉੱਪਰ ਕਲਿੱਕ ਕਰਕੇ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ।
ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ, ਤੁਹਾਨੂੰ ਫੇਰ ਦੁਬਾਰਾ ਇੱਕ ਕੰਟੀਨਿਊ ਦਾ ਆਪਸ਼ਨ ਦਿਖਾਈ ਦਊਗਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਕਾਫੀ ਸਾਰੇ ਆਪਸ਼ਨ ਦਿਖਾਈ ਦੇਣਗੇ। ਸੋ ਇੱਥੇ ਤੁਸੀਂ ਪਹਿਲੇ ਨੰਬਰ ਤੇ ਦੇਖ ਸਕਦੇ ਹੋ ਤੁਹਾਨੂੰ ਇੱਕ ਡੀਐਕਟੀਵੇਟ ਦਾ ਆਪਸ਼ਨ ਮਿਲਦਾ। ਸੋ ਦੂਜੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਆਪਸ਼ਨ ਦਿਖਾਈ ਦਿੰਦਾ ਹੈ save post in your archive। ਜੇਕਰ ਤੁਹਾਡੇ ਆਰਚੀਵ ਦੇ ਵਿੱਚ ਤੁਹਾਡੀਆਂ ਕੁਝ ਪੋਸਟਾਂ ਸੇਵ ਕੀਤੀਆਂ ਹੋਈਆਂ, ਤੁਸੀਂ ਉਸ ਨੂੰ ਡਾਊਨਲੋਡ ਕਰਨੀ ਚਾਹੁੰਦੇ ਹੋ, ਸੇਵ ਕਰਨੀਆਂ ਚਾਹੁੰਦੇ ਹੋ, ਤਾਂ ਤੁਸੀਂ ਇੱਥੋਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਡਾਊਨਲੋਡ your information. ਜੇਕਰ ਤੁਹਾਡੇ ਪ੍ਰੋਫਾਈਲ ਦੇ ਉੱਪਰ ਕੁਝ ਫੋਟੋਆਂ ਜਾਂ ਪੋਸਟਾਂ ਸ਼ੇਅਰ ਕੀਤੀਆਂ ਹੋਈਆਂ ਨੇ, ਜੇਕਰ ਤੁਸੀਂ ਉਹਨਾਂ ਨੂੰ ਡਾਊਨਲੋਡ ਕਰਨਾ ਤਾਂ ਤੁਸੀਂ ਇੱਥੋਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ transfer a copy of our information। ਜੇਕਰ ਤੁਸੀਂ ਆਪਣੀ ਇਨਫੋਰਮੇਸ਼ਨ ਟਰਾਂਸਫਰ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਇੱਥੋਂ ਕਰ ਸਕਦੇ ਹੋ। ਜੇਕਰ ਤੁਸੀਂ ਅਕਾਊਂਟ ਡਿਲੀਟ ਕਰਨਾ ਹੈ ਤਾਂ ਤੁਸੀਂ ਹੇਠਾਂ ਦੇਖ ਸਕਦੇ ਹੋ ਇੱਕ ਕੰਟੀਨਿਊ ਦਾ ਆਪਸ਼ਨ ਹੈ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੋਂ ਤੁਹਾਡੀ ਪ੍ਰੋਫਾਈਲ ਦਾ ਪਾਸਵਰਡ ਮੰਗਿਆ ਜਾਵੇਗਾ। ਸੋ ਇੱਥੇ ਤੁਸੀਂ ਆਪਣੀ ਪ੍ਰੋਫਾਈਲ ਦਾ ਪਾਸਵਰਡ ਭਰ ਦੇਣਾ ਹੈ। ਪਾਸਵਰਡ ਭਰਨ ਤੋਂ ਬਾਅਦ ਤੁਸੀਂ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਕੰਟੀਨਿਊ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇਹੋ ਜਿਹਾ ਇੰਟਰਫੇਸ ਆ ਜਾਣਾ ਤੇ ਇੱਥੇ ਤੁਹਾਨੂੰ ਦੱਸਿਆ ਵੀ ਹੋਇਆ ਕਿ ਜੇਕਰ ਤੁਸੀਂ ਆਪਣਾ ਅਕਾਊਂਟ ਡਿਲੀਟ ਕਰ ਦਿੰਦੇ ਹੋ ਤਾਂ ਤੁਸੀਂ ਤੀਹ ਦਿਨਾਂ ਦੇ ਅੰਦਰ ਅੰਦਰ ਉਸ ਨੂੰ ਵਾਪਸ ਵੀ ਲੈ ਸਕਦੇ ਹੋ, ਰਿਕਵਰ ਵੀ ਕਰ ਸਕਦੇ ਹੋ। ਜੇਕਰ ਤੀਹ ਦਿਨਾਂ ਤੋਂ ਉੱਪਰ ਦਾ ਟਾਈਮ ਲੰਘ ਜਾਂਦਾ ਹੈ ਤਾਂ ਫਿਰ ਉਹ ਅਕਾਊਂਟ ਤੁਹਾਡਾ ਪਰਮਾਨੈਂਟਲੀ ਡਿਲੀਟ ਹੋ ਜਾਂਦਾ, ਤੁਸੀਂ ਉਸ ਨੂੰ ਰਿਕਵਰ ਨਹੀਂ ਕਰ ਸਕਦੇ। ਸੋ ਤੁਸੀਂ ਡਿਲੀਟ ਕਰਨ ਦੇ ਲਈ ਕੀ ਕਰਨਾ, ਤੁਸੀਂ ਡਿਲੀਟ ਅਕਾਊਂਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਤੋਂ ਬਾਅਦ ਤੁਹਾਡਾ ਅਕਾਊਂਟ ਡਿਲੀਟ ਹੋ ਜਾਣਾ ਹੈ। ਇਸ ਤੋਂ ਬਾਅਦ ਜਦੋਂ ਤੁਸੀਂ ਰੀਫਰੈਸ਼ ਕਰਕੇ ਦੁਬਾਰਾ ਫੇਸਬੁੱਕ ਓਪਨ ਕਰੋਗੇ, ਆਪਣੀ ਉਹ ਪ੍ਰੋਫਾਈਲ ਓਪਨ ਕਰੋਗੇ ਤਾਂ ਉਸਨੇ ਓਪਨ ਨਹੀਂ ਹੋਣਾ। ਸੋ ਇਹ ਤਰੀਕਾ ਹੈ ਫੇਸਬੁੱਕ ਤੇ ਬਣੀ ਪ੍ਰੋਫਾਈਲ ਨੂੰ ਡਿਲੀਟ ਕਰਨ ਦਾ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਤੁਹਾਡੇ ਪੇਜ ਜਾਂ ਪ੍ਰੋਫਾਈਲ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ, ਚਾਹੇ ਪੇ ਆਊਟ ਦੇ ਵਿੱਚ ਹੋਵੇ, ਚਾਹੇ monetization ਨੂੰ ਲੈ ਕੇ ਹੋਵੇ ਜਾਂ ਕੋਈ ਇਸ਼ੂ ਲੱਗਿਆ ਹੋਵੇ, ਤਾਂ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਸੋ ਤੁਸੀਂ ਇਹੀ ਜਾਣਕਾਰੀ ਹੁਣ YouTube ਤੇ ਵੀ ਦੇਖ ਸਕਦੇ ਹੋ। ਤੁਸੀਂ YouTube ਤੇ ਸਰਚ ਕਰਨਾ info with Varinder ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ Facebook ਦੀ ਜਾਣਕਾਰੀ ਹੁਣ ਤੁਹਾਨੂੰ YouTube channel ਤੇ ਵੀ ਮਿਲਿਆ ਕਰੇਗੀ। ਜੇ Facebook page ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਜੇ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।